ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਣਜੀਤ ਸਿੰਘ ਖਾਲਸਾ ਜੀ, ਇੱਕ ਬੇਨਤੀ ਹੈ ਛੋਟੀ ਜੀ, ਸਾਡੇ ਟਾਈਮ ਕੀਪਿੰਗ ਜੱਜਾਂ ਦਾ ਪੈਨਲ ਬੈਠਾ, ਇਹਨਾਂ ਦੀ ਫੋਟੋ ਜ਼ਰੂਰ ਖਿੱਚ ਲਿਓ।
ਅੱਜ ਵਿਸਾਖੀ ਤੇ khalsa sajana diwas ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਪ੍ਰਿੰਸੀਪਲ ਸਾਹਿਬ ਬੈਠੇ ਆ, ਗਰੇਵਾਲ ਸਾਹਿਬ ਬੈਠੇ ਆ ਤੇ ਰੋਟੀ ਮੈਡਮ ਸਾਡੇ ਇੱਥੇ ਡਾਕਟਰ ਜੋ ਸਾਡੇ ਫਿਜ਼ੀਓਥੈਰੇਪੀ ਦੇ ਭੈਣ ਜੀ ਨੇ, ਉਹ ਬੈਠੇ।
ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਤੋਂ ਹਰ ਸਾਲ ਦੀ ਤਰ੍ਹਾਂ ਅੱਜ ਵਿਸਾਖੀ ਤੇ khalsa sajana diwas, ਜੋ ਕਿ ਇੰਟਰਨੈਸ਼ਨਲ ਦਸਤਾਰ ਦਿਵਸ ਅਤੇ ਦੁਮਾਲਾ ਦਿਵਸ ਦੇ ਤੌਰ ਤੇ ਵੀ ਮਨਾਇਆ ਜਾਂਦਾ ਹੈ, ਜਿਸ ਵਿੱਚ ਬੱਚੇ ਵੱਧ ਤੋਂ ਵੱਧ ਆ ਕੇ ਸ਼ਮੂਲੀਅਤ ਹੁੰਦੇ ਨੇ। ਅੱਜ ਤਕਰੀਬਨ ਹਰ ਸਾਲ ਦੀ ਤਰ੍ਹਾਂ ਅੱਜ ਵੀ ਤਕਰੀਬਨ 200 ਬੱਚਾ ਜੋ ਪਾਰਟੀਸਪੇਟ ਕਰ ਰਿਹਾ, ਜੋ ਭਾਗ ਲੈ ਰਿਹਾ ਹੈ ਪੱਗਾਂ ਦੇ ਵਿੱਚ, ਦੁਮਾਲਿਆਂ ਦੇ ਵਿੱਚ। ਉਹਨਾਂ 'ਚ ਬਹੁਤ ਉਤਸ਼ਾਹ ਹੈ। ਜੱਜ ਸਾਹਿਬ ਵੀ ਬੈਠੇ ਨੇ ਅਤੇ ਪੂਰਾ ਸਿਸਟਮ ਦੇ ਨਾਲ ਸਾਰਾ ਸਿਸਟਮ ਕੀਤਾ ਜਾਂਦਾ ਹੈ ਔਰ ਬਹੁਤ ਹੀ ਆਕਰਸ਼ਣ ਜਿਹੜੇ ਨੇ ਉਹ ਇਹਨਾਂ ਨੂੰ ਪੁਰਸਕਾਰ ਵੀ ਦਿੱਤੇ ਜਾਂਦੇ ਨੇ।
ਕੈਟਾਗਰੀ ਸੀ।
ਜੋ ਪਹਿਲਾ ਇਨਾਮ ਹੈ ਉਹ ਸਾਈਕਲ ਦੇ ਤੌਰ ਤੇ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਬਹੁਤ ਵਧੀਆ ਵਧੀਆ ਅਸੀਂ ਇਨਾਮ ਬੱਚਿਆਂ ਨੂੰ ਦਿੰਦੇ ਹਾਂ, ਜੋ ਕਿ ਉਹਨਾਂ ਦਾ ਉਤਸ਼ਾਹ ਹੋਵੇ ਔਰ ਅੱਗੋਂ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਹਮੇਸ਼ਾ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਚੀਜ਼ਾਂ 'ਚ ਭਾਗ ਲੈਣ। ਗੁਰੂ ਸਾਹਿਬ ਨੇ ਜੋ ਸਾਨੂੰ ਸੇਧ ਦਿੱਤੀ ਹੈ, ਅਸੀਂ ਉਸ ਦੇ ਮੁਤਾਬਿਕ ਹੀ ਚੱਲਦੇ ਹੋਏ ਇਹ ਸਾਰਾ ਪ੍ਰੋਗਰਾਮ ਕਰਦੇ ਹਾਂ। ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਆ, ਜਿਹੜਾ ਹਮੇਸ਼ਾ ਹਮੇਸ਼ਾ ਵਾਸਤੇ ਮੈਨੂੰ ਸਾਥ ਦੇ ਕੇ ਨਾਲ ਇਹ ਕੰਮ ਵਧੀਆ ਢੰਗ ਦੇ ਨਾਲ।
ਸਮੂਹ ਸਾਧ ਸੰਗਤ ਨੂੰ khalsa sajana diwas ਅਤੇ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਅੰਤਰਰਾਸ਼ਟਰੀ ਦਸਤਾਰ ਦਿਵਸ ਦੇ ਮੌਕੇ ਤੇ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਵੱਲੋਂ ਦਸਤਾਰ ਤੇ ਦੁਮਾਲਾ ਸਜਾਉਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚਿਆਂ ਨੂੰ ਬਹੁਤ ਆਕਰਸ਼ਕ ਇਨਾਮ ਦਿੱਤੇ ਜਾਂਦੇ ਹਨ।
ਇਹ ਯਾਦਗਾਰੀ ਤਸਵੀਰਾਂ ਦੇ ਬੱਚਿਓ, ਜੋ ਤੁਸੀਂ ਵੱਡੇ ਹੋਵੋਗੇ ਦੇਖੋਗੇ ਗੁਰੂ ਘਰ ਦਾ ਪਿਆਰ, ਸਤਿਕਾਰ ਅਤੇ ਗੁਰੂ ਦੀ ਮਿਹਰ। ਗੁਰਦੁਆਰਾ ਸਾਹਿਬ ਵੱਲੋਂ ਇਹਨਾਂ ਬਜ਼ੁਰਗਾਂ ਦਾ ਇੱਕ ਇਹ ਛੋਟਾ ਜਿਹਾ ਉਪਰਾਲਾ ਹੈ।
ਤੇ ਆਪ ਸਭ ਦੇਖ ਹੀ ਰਹੇ ਹੋ ਕਿ ਘੱਟੋ ਘੱਟ ਇੱਥੇ 150 ਤੋਂ ਲੈ ਕੇ 200 ਬੱਚਿਆਂ ਨੇ ਇਹਦੇ 'ਚ ਭਾਗ ਲਿਆ ਹੈ।
ਬੱਚਿਓ, ਚੁੱਪ ਦਾ ਦਾਨ ਬਖਸ਼ੋ ਪਲੀਜ਼, ਚੁੱਪ ਦਾ ਦਾਨ।
ਤੇ ਮੈਂ ਸਾਰਿਆਂ ਬੱਚਿਆਂ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਇਸ ਵਿੱਚ ਆ ਕੇ ਹਿੱਸਾ ਲਿਆ ਤੇ ਉਹ ਐਦਾਂ ਹੀ ਵੱਧਦੇ ਫੁੱਲਦੇ ਰਹਿਣ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਗੁਰਸਿਮਰਨ ਸਿੰਘ ਹੈ ਜੀ। ਮੈਂ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਸਹਾਇਕ ਪ੍ਰੋਫੈਸਰ ਦੀ ਨੌਕਰੀ ਕਰ ਰਿਹਾ ਹਾਂ ਤੇ ਮੇਰੇ ਵੱਲੋਂ ਸਾਰੀ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਇਸ ਪਾਵਨ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸਿੰਘ ਸਭਾ ਸਰਾਭਾ ਨਗਰ ਲੁਧਿਆਣਾ ਵਿਖੇ ਬੱਚਿਆਂ ਵਾਸਤੇ ਦਸਤਾਰਾਂ ਤੇ ਦਮਾਲੇ ਸਜਾਉਣ ਦਾ ਇੱਕ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਜੋ ਕਿ 11 ਸਾਲ ਤੋਂ ਛੋਟੀ ਉਮਰ ਤੇ ਲੈ ਕੇ 18 ਸਾਲ ਤੱਕ ਬੱਚੇ ਬਹੁਤ ਸੁੰਦਰ ਦਸਤਾਰਾਂ ਦਮਾਲੇ ਸਜਾ ਕੇ ਆ ਰਹੇ ਨੇ।
ਹਾਂਜੀ, ਟਾਈਮ ਦੱਸੋ। ਜ਼ਰੂਰੀ ਹੈ। ਹਾਂਜੀ ਬੱਚੇ, ਆ ਵੀ ਜਲਦੀ।
ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਤਾਂ ਜੋ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਵੇ ਕਿ ਉਹ ਸੁੰਦਰ ਦਸਤਾਰਾਂ ਸਜਾਉਣ ਤੇ ਬੱਚਿਆਂ ਨੂੰ ਸੋਹਣੇ ਅਵਾਰਡ ਦੇ ਕੇ ਉਹਨਾਂ ਦਾ ਮਾਣ ਵਧਾਇਆ ਜਾਂਦਾ ਹੈ।
11 ਵੱਜ ਚੁੱਕੇ ਆ ਤੇ ਕਿਰਪਾ ਕਰਕੇ ਆਪਾਂ ਸਮੇਂ ਸਿਰ ਕਰ ਲਿਆ ਅੱਜ ਸਭ ਕੁਝ।
ਸੋ ਹੋਰ ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਇੱਥੇ ਆਉਣ ਤੇ ਅੱਗੇ ਤੋਂ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ।
15 ਮਿੰਟ 78 ਆਪਦੀ ਫਾਈਨਲ ਜਸਵੀਰ ਟਾਈਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।